ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ ਮਲਾਰ ਰਾਗ ਦੇ ਵਿੱਚ, ਮਲਾਰ ਮਹੱਲਾ ਪਹਿਲਾ। ਆਓ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰਦੇ ਹਨ, ਆਪਾਂ ਪ੍ਰੇਮ ਨਾਲ ਸਰਵਣ ਕਰੀਏ ਜੀ। ਮਲਾਰ ਮਹੱਲਾ ਪਹਿਲਾ। ਜਾਗਤ ਜਾਗ ਰਹੈ ਗੁਰ ਸੇਵਾ, ਬਿਨ ਹਰ ਮੈਂ ਕੋ ਨਾਹੀ। ਅਨਕ ਜਤਨ ਕਰ ਰਹਿਣ ਨਾ ਪਾਵੈ, ਆਂਚ ਕਾਚ ਢਰ ਪਾਹੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ ਕਿ ਉਸ mnukh da jivan safal hai ਜੋ ਗੁਰੂ ਦੀ ਦੱਸੀ ਸੇਵਾ ਵਿੱਚ ਤਤਪਰ ਰਹਿ ਕੇ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿੰਦਾ ਹੈ। ਗੁਰੂ ਜੀ ਦੀ ਸੇਵਾ ਕਰਨ ਵਿੱਚ ਤਤਪਰ ਰਹਿੰਦਾ ਹੈ ਤੇ ਤਿਆਰ ਰਹਿੰਦਾ ਹੈ, ਤੇ ਜੋ ਮਾਇਆ ਦੇ ਹੱਲੇ ਆ ਉਹਨਾਂ ਤੋਂ ਸੁਚੇਤ ਰਹਿੰਦਾ ਹੈ। ਆਪ ਜੀ ਨੇ ਸੁਣਿਆ ਵੀ ਮਾਇਆ ਜਿਹੜੀ ਉਹ ਕਈ ਪ੍ਰਕਾਰ ਦੀ ਹੁੰਦੀ ਹੈ, ਜਿਹੜੀ ਸਾਨੂੰ ਵਾਰ-ਵਾਰ ਉਹ ਲਹਿਰਾਂ ਆਉਂਦੀਆਂ, ਹੱਲੇ ਆਉਂਦੇ ਆ ਵੀ ਜਿਹਦੇ ਵਿੱਚ ਸਾਡਾ ਜੀਵਨ ਰੁੜਨ ਤੋਂ ਬਚ ਸਕੇ। ਉਹ ਬਹੁਤ ਮਾਇਆ ਦੇ ਹੱਲੇ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਸ ਤਰ੍ਹਾਂ ਮਾਇਆ ਦੇ ਹੱਲਿਆਂ ਤੋਂ ਸੁਚੇਤ ਰਹਿੰਦਾ ਹੈ, ਭਾਵ ਜਾਗਦਾ ਰਹਿੰਦਾ ਹੈ। ਤੇ ਪਰਮਾਤਮਾ ਦੀ ਜੋਤ ਤੋਂ ਬਿਨਾਂ ਇਸ ਸਰੀਰ ਦੀ ਕੋਈ ਪਾਇਆ ਨਹੀਂ ਹੈ। ਜਾਗਤ ਜਾਗ ਰਹੈ ਗੁਰ ਸੇਵਾ, ਬਿਨ ਹਰ ਮੈਂ ਕੋ ਨਾਹੀ। ਉਹਦੀ ਜੋਤ ਤੋਂ ਬਿਨਾਂ ਪਾਇਆ ਨਹੀਂ ਕੋਈ ਸਰੀਰ ਦੀ। ਆਪ ਜੀ ਸਰਵਣ ਕਰਦੇ ਰਹਿੰਦੇ ਹੋ ਕਿ ਓਨਾ ਚਿਰ ਹੀ ਇਹ ਸਰੀਰ ਦੀ ਮਹਿਮਾ ਹੈ, ਸ਼ੋਭਾ ਹੈ, ਇਹ ਜਿਉਂਦਾ ਹੈ ਜਿੰਨਾ ਚਿਰ ਪਰਮਾਤਮਾ ਦੀ ਇਹਦੇ ਵਿੱਚ ਜੋਤ ਹੈ। ਸਾਡੇ ਅੰਦਰ ਜੋਤ ਵਸਦੀ ਹੈ ਪਰਮਾਤਮਾ ਦੀ, ਤੇ ਜੋਤ ਤੋਂ ਬਿਨਾਂ ਜਿੰਨਾ ਮਰਜ਼ੀ ਯਤਨ ਕਰ ਲਵੇ ਮਨੁੱਖ, ਅਨਕ ਯਤਨ ਕਰ ਰਹਿਣੋ ਨਾ ਪਾਵੈ, ਆਚ ਕਾਚ ਢਰ ਪਾਹੀ। ਤੇ ਜਦੋਂ ਜੋਤ ਨਿਕਲ ਜਾਏ ਤਾਂ ਅਨੇਕਾਂ ਯਤਨ ਕਰਨ ਨਾਲ ਵੀ ਇਹ ਸਰੀਰ ਟਿਕਿਆ ਨਹੀਂ ਰਹਿ ਸਕਦਾ। ਜਿਵੇਂ ਅੱਗ ਦਾ ਸੇਕ ਕੱਚ ਨੂੰ ਢਾਲ ਦਿੰਦਾ ਹੈ, ਤਿਵੇਂ ਇਹ ਸਰੀਰ ਜੋਤ ਤੋਂ ਬਿਨਾਂ ਢਹਿ ਢੇਰੀ ਹੋ ਜਾਂਦਾ ਹੈ। ਕਿਉਂਕਿ ਪ੍ਰਮਾਤਮਾ ਨੇ ਜੋਤ ਰੱਖੀ ਸਾਡੇ ਵਿੱਚ, ਇਹ ਸ਼ਰੀਰਾ ਮੇਰਿਆ ਹਰ ਤੁਮ ਮੈਂ ਜੋਤ ਰੱਖੀ, ਜੋਤ ਧਰੀ ਪ੍ਰਮਾਤਮਾ ਜੀ ਨੇ, ਤਾਂ ਅਸੀਂ ਇਸ ਦੁਨੀਆ ਤੇ ਆਏ ਹਾਂ। ਤੇ ਜੋਤ ਕਿੰਨੇ ਸਮੇਂ ਵਾਸਤੇ ਰਹਿਣੀ ਹੈ ਇਹ ਤੇ ਵਾਹਿਗੁਰੂ ਨੂੰ ਪਤਾ ਹੈ, ਉਹ ਜਾਣਦਾ, ਉਹਦੀ ਰਜ਼ਾ ਹੈ। ਤਾਂ ਹੀ ਮਹਾਰਾਜ ਕਹਿੰਦੇ ਵੀ ਜਿੰਨਾ ਚਿਰ ਤੈਨੂੰ ਇਹ ਸਾਧਨ ਮਿਲਿਆ, ਇਹ ਜੋਤ ਮਿਲੀ ਹੈ, ਇਹਦਾ ਤੂੰ ਲਾਹਾ ਲੈ ਲੈ।
ਇਹਨੂੰ ਹੋਰ ਹੋਰ ਕੰਮਾਂ ਵਿੱਚ ਖਚਤ ਨਾ ਕਰ। ਐ ਮਨੁੱਖ ਜਾਗ ਕਿ ਪ੍ਰਮਾਤਮਾ ਨੇ ਜੋਤ ਦਿੱਤੀ ਹੈ ਤੇ ਕੀ ਪਤਾ ਹੁਣ ਕਿੰਨਾ ਸਮੇਂ ਵਾਸਤੇ ਕਿੰਨੇ ਸਵਾਸ ਪਰਮਾਤਮਾ ਜੀ ਨੇ ਗਿਣ ਕੇ ਪਾਏ ਆ ਸਾਡੇ ਵਿੱਚ। ਗਣ ਘਾਲੇ ਸਭ ਦਿਵਸ ਸਾਸਨੈ ਬੜਨ ਘਟਨ ਤਿਲਸਾਰ। ਉਹਨਾਂ ਨੂੰ ਨਾ ਕੋਈ ਵਧਾ ਸਕਦਾ ਤੇ ਨਾ ਕੋਈ ਘਟਾ ਸਕਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਇਹ ਜੋਤ ਤੋਂ ਬਿਨਾਂ ਢਹਿ ਢੇਰੀ ਹੋ ਜਾਂਦਾ ਹੈ। ਇਸ ਤਨ ਧਨ ਕਾ ਕਹੋ ਗਰਬ ਕੈਸਾ, ਤੇ ਸਰੀਰ ਦਾ ਧਨ ਦੌਲਤ ਦਾ ਕਾਹਦਾ ਮਾਣ ਹੈ। ਦ੍ਰਿਸ਼ਟ ਮਾਨ ਸਭ ਬਿਨਸੀ ਹੈ, ਕਿਆ ਲਗ ਹੈ ਗਵਾਰ। ਇਹਦਾ ਕਾਹਦਾ ਮਾਣ ਹੈ? ਕਿਉਂਕਿ ਕੋਈ ਵੀ ਚੀਜ਼ ਸਰੀਰ ਤੋਂ ਲੈ ਕੇ ਪਦਾਰਥਾਂ ਤੱਕ ਕੋਈ ਵੀ ਨਾਲ ਜਾਣ ਵਾਲੀ ਨਹੀਂ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਆ ਵੀ ਤੂੰ ਚਿੰਤਾ ਕਾਹਦੀ ਕਰਦਾ ਹੈ, ਬਸ ਤੈਨੂੰ ਸਾਧਨ ਮਿਲਿਆ ਪ੍ਰਮਾਤਮਾ ਜੀ ਦਾ ਨਾਮ ਜਪਿਆ ਕਰ। ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਫਿਰ ਜੋਤ ਪ੍ਰਗਟ ਹੋ ਜਾਂਦੀ ਹੈ ਜਦੋਂ ਅਸੀਂ ਗੁਰੂ ਜੀ ਨਾਲ ਜੁੜਦੇ ਹਾਂ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ, ਦੇਖੋ ਅੱਜ ਵੀ ਸਾਨੂੰ ਸਮਝਾ ਰਹੇ ਆ ਸ਼ਬਦ ਦੇ ਰਾਹੀਂ, ਇਸ ਧਨ ਇਸ ਤਨ ਧਨ ਕਾ ਕਹੋ ਗਰਬ ਕੈਸਾ। ਮਹਾਰਾਜ ਕਹਿੰਦੇ ਇਹਦਾ ਕਾਹਦਾ ਮਾਣ ਹੈ? ਬਿਨਸਤ ਵਾਰ ਨਾ ਲਾਗੈ ਬਬਰੇ, ਹਉਮੈ ਗਰਭ ਖਪੈ ਜਗ ਐਸਾ। ਬਿਨਸਣ ਲੱਗਿਆ ਦੇਰ ਲੱਗਣੀ ਹੈ ਕਿਤੇ। ਮਿਰਤ ਮੰਡਲ ਜਗ ਸਾਜਿਆ, ਜਿਉ ਬਾਲੂ ਕਰਵਾਰ, ਬਿਨਸਤ ਬਾਰ ਨਾ ਲੱਗੇ ਜਿਉ ਕਾਗਦ ਬੂੰਦਾਰ। ਸੁਣ ਮੇਰੀ ਮਨਸਾ ਮਨੈ ਮਾਹੇ ਸਤ ਦੇਖ ਵਿਚਾਰ, ਜੈਸਾ ਸੁਪਨਾ ਰਹਿਣ ਕਾ ਤੈਸਾ ਸੰਸਾਰ। ਬਿਨਸਤ ਵਾਰ ਨਾ ਲਾਗੈ ਬਬਰੇ। ਮਹਾਰਾਜ ਕਹਿੰਦੇ ਆ ਕਿ ਭੋਲਿਆ, ਇਹਨੇ ਨਾਸ ਹੁੰਦਿਆਂ ਚਿਰ ਨਹੀਂ ਲਾਉਣਾ। ਜਗਤ ਵਿਅਰਥੀ ਸਰੀਰ ਦੀ ਹਉਮੈ ਵਿੱਚ ਤੇ ਧਨ ਦੇ ਮਾਣ ਵਿੱਚ ਖੁਆਰ ਹੋ ਰਿਹਾ ਹੈ। ਥੋੜਾ ਜਿਹਾ ਸਰੀਰ ਵਿੱਚ ਤੰਦਰੁਸਤੀ ਆ ਜੇ, ਥੋੜਾ ਜਿਹਾ ਜੋਸ਼ ਆ ਜੇ, ਬੰਦਾ ਮਾਣ ਕਰ ਬਹਿੰਦਾ ਵੀ ਇਹਨੂੰ ਤੇ ਕੁਝ ਹੁੰਦਾ ਹੀ ਨਹੀਂ, ਉੱਚੀਆਂ ਗੱਲਾਂ ਕਰਦਾ ਹੈ। ਨਾਮ ਬਿਨਾ ਸਭ ਕੂੜ ਗੱਲ ਹੀ ਹੋਛੀਆਂ। ਧਨ ਦਾ ਮਾਣ, ਸਰੀਰ ਦਾ ਮਾਣ, ਨਾਮ ਤੋਂ ਬਿਨਾਂ ਗੱਲਾਂ ਸਾਰੀਆਂ ਹੋਛੀਆਂ ਹੀ ਨੇ। ਇਹਨਾਂ ਦੇ ਨਾਸ ਹੁੰਦਿਆਂ ਚਿਰ ਹੀ ਨਹੀਂ ਲੱਗਦਾ। ਬਸ ਇਹ ਜਦੋਂ ਸੋਚ ਅੰਦਰ ਬਣ ਗਈ ਕਿ ਮਨਾ ਚਾਰ ਰੋਜ਼ ਦੇ ਪ੍ਰਾਹੁਣੇ ਆ, ਜੀਵਨ ਨੂੰ ਸਫਲ ਕਰੀਏ, ਮਨ ਜਾਗ ਪਿਆ, ਜੋਤ ਪ੍ਰਗਟ ਹੋ ਗਈ ਅੰਦਰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਭਾਈ, ਇਹਨੇ ਤਾਂ ਖੁਆਰ ਹੋ ਜਾਣਾ ਹੈ। ਜੈ ਜਗਦੀਸ਼ ਪ੍ਰਭੂ ਰਖਵਾਰੇ, ਰਾਖੈ ਪਰਖੈ ਸੋਈ। ਜਗਦੀਸ਼ ਭਾਵ ਜਗਤ ਦਾ ਮਾਲਕ ਪ੍ਰਮਾਤਮਾ ਵਾਹਿਗੁਰੂ। ਹੇ ਜਗਤ ਦੇ ਮਾਲਕ, ਹੇ ਜੀਵਾਂ ਦੇ ਰਾਖੇ, ਤੇਰੀ ਹੀ ਸਦਾ ਜੈ ਜੈਕਾਰ ਹੈ। ਪਰ ਹੇ ਝੱਲੇ ਜੀਵ, ਤੂੰ ਸਦਾ ਉਸ ਰੱਖਣਹਾਰ ਪ੍ਰਭੂ ਪ੍ਰਮਾਤਮਾ ਜੀ ਦਾ ਆਸਰਾ ਲੈ। ਉਹ ਜਗਦੀਸ਼ ਹੀ ਵਿਕਾਰਾਂ ਤੋਂ ਬਚਾਉਂਦਾ, ਉਹੀ ਬਚਾ ਸਕਦਾ ਹੈ। ਇਹੀ ਅਰਦਾਸ ਕਰਿਆ ਕਰ, ਮਹਾਰਾਜ ਮੈਂ ਨਹੀਂ ਬਚ ਸਕਦਾ, ਮੇਰੇ 'ਚ ਕੀ ਸਮਰੱਥਾ ਹੈ ਵੀ ਮੈਂ ਵਿਕਾਰਾਂ ਤੋਂ ਬਚ ਸਕਾਂ। ਬਸ ਤੁਸੀਂ ਮਿਹਰ ਦਾ ਹੱਥ ਰੱਖਿਓ, ਜਦੋਂ ਮੈਂ ਡੋਲਾਂ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੁਸੀਂ ਮੈਨੂੰ ਡੋਲਣ ਤੋਂ ਰੱਖ ਸਕਦੇ ਹੋ। ਪਰਮਾਤਮਾ ਸਾਡਾ ਪਿਤਾ ਹੈ ਤੇ ਮਾਤਾ ਪਿਤਾ ਆਪਣੇ ਬੱਚਿਆਂ ਦੀ ਸੰਭਾਲ ਕਰਦੇ ਆ। ਇਸ ਤਰ੍ਹਾਂ ਜਿਹੜਾ ਆਗਿਆਕਾਰੀ ਬੱਚਾ ਹੈ ਆਪਣੇ ਮਾਤਾ ਪਿਤਾ ਦਾ ਤੇ ਮਾਤਾ ਪਿਤਾ ਦੀ ਮੰਨਦਾ, ਉਹਦੀ ਸੰਭਾਲ ਕਰਦੇ ਆ, ਉਹ ਬੱਚਾ ਫਿਰ ਆਪਣੇ ਜੀਵਨ ਵਿੱਚ ਪਾਸ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਡਾ ਪਿਤਾ ਗੁਰੂ ਪਰਮਾਤਮਾ ਹੈ, ਜੋ ਪਰਮਾਤਮਾ ਜੀ ਦੇ ਹੁਕਮ ਵਿੱਚ ਦਾਇਰੇ ਵਿੱਚ ਰਹਿ ਕੇ ਚੱਲਦਾ ਹੈ ਤਾਂ ਉਹਦੇ ਜੀਵਨ ਵਿੱਚ ਚਾਨਣ ਹੋ ਜਾਂਦਾ ਹੈ। ਫਿਰ ਸ਼ਬਦ ਰੂਪੀ ਦੀਵਾ ਜਦੋਂ ਲੈ ਕੇ ਤੁਰਦਾ ਹੈ ਤਾਂ ਫਿਰ ਉਹਨੂੰ ਜੀਵਨ ਵਿੱਚ ਆਉਣ ਵਾਲੇ ਟੋਏ ਆ ਜਿਹੜੇ ਉਹ ਦਿਸਦੇ ਰਹਿੰਦੇ ਆ ਤੇ ਉਹਨਾਂ ਵਿੱਚ ਉਹ ਡਿੱਗਦਾ ਨਹੀਂ ਹੈ। ਜੈ ਜਗਦੀਸ਼ ਪ੍ਰਭੂ ਰਖਵਾਰੇ, ਰਾਖੈ ਪਰਖੈ ਸੋਈ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਹੇ ਝੱਲੇ ਜੀਵ, ਪਰਮਾਤਮਾ ਹੀ ਬਚਾਉਂਦਾ ਹੈ, ਜੀਵਾਂ ਦੇ ਜੀਵਨ ਨੂੰ ਪੜਤਾਲਦਾ ਰਹਿੰਦਾ ਹੈ। ਜੇਤੀ ਹੈ ਤੇਤੀ ਤੁਝ ਹੀ ਤੇ, ਤੁਮ ਸਾਰੇ ਅਵਰ ਨਾ ਕੋਈ। ਜਿਤਨੀ ਵੀ ਲੁਕਾਈ ਹੈ, ਦੁਨੀਆ ਹੈ, ਇਹ ਸਾਰੀ ਹੀ ਤੇਰੇ ਪਾਸੋਂ ਹੀ ਦਾਤਾਂ ਮੰਗਦੀ ਹੈ। ਸਾਰੀ ਦੁਨੀਆ ਪਰਮਾਤਮਾ ਜੀ ਤੋਂ, ਵਾਹਿਗੁਰੂ ਜੀ ਤੋਂ ਦਾਤਾਂ ਮੰਗਦੀ ਹੈ ਤੇ ਨਾ ਹੀ ਤੇਰੇ ਵਰਗਾ ਕੋਈ ਹੋਰ ਹੈਗਾ। ਤੁਮ ਸਰ ਅਵਰ ਨਾ ਕੋਈ, ਭਾਵ ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਜੀ ਉਪਾਏ ਜੁਗਤ ਵਸ ਕੀਨੀ, ਆਪੇ ਗੁਰਮੁਖ ਅੰਜਨ। ਸਾਰੇ ਜੀਵ ਪੈਦਾ ਕਰਕੇ ਜੀਵਾਂ ਦੀ ਜੀਵਨ ਜੁਗਤ ਉਹਨੇ ਆਪਣੇ ਵਸ ਵਿੱਚ ਰੱਖੀ ਹੋਈ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ, ਕਿ ਸਹੀ ਆਤਮਿਕ ਜੀਵਨ ਦੀ ਸੂਝ ਵਾਸਤੇ ਉਹ ਆਪ ਹੀ ਗੁਰੂ ਦੇ ਰਾਹੀਂ ਗਿਆਨ ਦਾ ਸੁਰਮਾ ਦਿੰਦਾ। ਆਖੋ ਸਤਨਾਮ। ਜਿਨ੍ਹਾਂ ਦੀਆਂ ਅੱਖਾਂ ਵਿੱਚ ਗੁਰੂ ਜੀ ਦੇ ਗਿਆਨ ਦਾ ਸੁਰਮਾ ਪੈ ਜਾਂਦਾ ਹੈ, ਉਹਨਾਂ ਦੀਆਂ ਅੱਖਾਂ ਤਬਦੀਲ ਹੋ ਜਾਂਦੀਆਂ ਹਨ। ਆਖੋ ਸਤਨਾਮ। ਉਹਨਾਂ ਦਾ ਪੈਂਡਾ ਤਬਦੀਲ ਹੋ ਜਾਂਦਾ ਹੈ, ਉਹਨਾਂ ਦੇ ਹੱਥਾਂ ਵਿੱਚ ਸੇਵਾ ਆ ਜਾਂਦੀ ਹੈ, ਉਹਨਾਂ ਦੇ ਪੈਰ ਗੁਰੂ ਵੱਲ ਤੁਰ ਪੈਂਦੇ ਆ, ਉਹਨਾਂ ਦੀਆਂ ਅੱਖਾਂ ਗੁਰੂ ਦੇ ਦਰਸ਼ਨਾਂ ਵੱਲ ਲੱਗ ਜਾਂਦੀਆਂ ਹਨ ਤੇ ਜੀਭ ਨਾਮ ਜਪਣ ਲੱਗ ਜਾਂਦੀ ਹੈ, ਕੰਨ ਨਾਮ ਸੁਣਨ ਲੱਗ ਜਾਂਦੇ ਹਨ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਜੀ ਉਪਾਏ ਜੁਗਤ ਵਸ ਕੀਨੀ ਆਪੇ ਗੁਰਮੁਖ ਅੰਜਨ। ਜਦੋਂ ਗੁਰੂ ਜੀ ਨੇ ਗਿਆਨ ਦਾ ਸੁਰਮਾ ਸਾਡੀਆਂ ਅੱਖਾਂ ਵਿੱਚ ਪਾਤਾ ਤੇ ਨਜ਼ਰੀਆ ਬਦਲ ਜਾਣਾ ਹੈ। ਅਮਰ ਅਨਾਥ ਸਰਬ ਸਿਰ ਮੋਰਾ, ਕਾਲ ਬਿਕਾਲ ਪਰਮ ਪੈ ਖੰਜਨ। ਸਤਿਗੁਰੂ ਜੀ ਫਰਮਾਨ ਕਰਦੇ ਆ ਕਿ ਪਰਮਾਤਮਾ ਸਦਾ ਅਟਲ ਹੈ, ਉਹਦੇ ਉੱਪਰ ਹੋਰ ਕੋਈ ਮਾਲਕ ਨਹੀਂ ਹੈ, ਪਰਮਾਤਮਾ ਦੇ ਉੱਪਰ ਹੋਰ ਕੋਈ ਮਾਲਕ ਨਹੀਂ ਹੈ, ਉਹ ਸਭ ਦਾ ਸ਼੍ਰੋਮਣੀ ਹੈ। ਤੇ ਜੀਵਾਂ ਦੇ ਜਨਮ ਮਰਨ ਦੇ ਗੇੜ, ਭਟਕਣਾ ਤੇ ਡਰ ਸਹਿਮ ਸਭ ਨਾਸ ਕਰਨ ਵਾਲਾ ਹੈ ਆਪਦੇ ਉਪਦੇਸ਼ ਰਾਹੀਂ। ਇੱਕ ਨਿਰਮਲ, ਇੱਕ ਸਹਿਜਤਾ, ਇੱਕ ਖੇੜਾ ਮਨੁੱਖ ਦੇ ਅੰਦਰ ਆ ਜਾਂਦਾ ਭਾਈ, ਜਿਹੜਾ ਪ੍ਰੇਮ ਨਾਲ ਗੁਰੂ ਜੀ ਦੀ ਬਾਣੀ ਨੂੰ ਸਰਵਣ ਕਰਦਾ ਹੈ। ਕਾਗਦ ਕੋਟ ਇਹੋ ਜਗ ਹੈ, ਬਪਰੋ ਰੰਗਣ ਚਿਹਨ ਚਤੁਰਾਈ। ਕੋਟ ਕਹਿੰਦੇ ਆ ਕਿਲੇ ਨੂੰ, ਬਪਰੋ ਭਾਵ ਨਿਮਾਣਾ ਤੇ ਰੰਗਣ ਭਾਵ ਸਜਾਵਟ। ਇਹ ਜਗਤ ਵਿਚਾਰਾ ਮਾਨੋ ਇੱਕ ਕਾਗਜ਼ਾਂ ਦਾ ਕਿਲਾ ਹੈ, ਕਾਗਜ਼ਾਂ ਦਾ ਕਿਲਾ ਹੈ ਮਹਾਰਾਜ ਕਹਿੰਦੇ, ਜਿਹਨੂੰ ਤੂੰ ਸੱਚ ਮੰਨੀ ਬੈਠਾ ਹੈ। ਇਹ ਜਗਤ ਵਿਚਾਰਾ ਕਾਗਦ ਕੋਟ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਨੇ ਜੀ। ਕਾਗਦ ਕੋਟ ਇਹੋ ਜੱਗ ਹੈ, ਬਪਰੋ ਰੰਗਣ ਚਿਹਨ ਚਤੁਰਾਈ। ਇਹ ਕਾਗਜ਼ਾਂ ਦਾ ਕਿਲਾ ਹੈ, ਪ੍ਰਭੂ ਨੇ ਆਪਣੀ ਸਿਆਣਪ ਨਾਲ ਸਜਾਵਟ ਦੇ ਰੂਪ ਰੇਖਾ ਇਹਨੂੰ ਦਿੱਤੀ ਹੋਈ ਹੈ। ਪਰਮਾਤਮਾ ਨੇ ਸਜਾਇਆ, ਪਰਮਾਤਮਾ ਨੇ ਰੂਪ ਰੇਖਾ ਦਿੱਤੀ ਹੈ ਇਹਦੀ ਸਾਰੇ ਦੀ। ਨਾਨੀ ਸੀ ਬੂੰਦ ਪਵਨ ਪਤ ਖੋਵੈ, ਜਨਮ ਮਰੈ ਖਿਨ ਤਾਈ। ਪਰ ਜਿਵੇਂ ਇੱਕ ਨਿੱਕੀ ਜੀ ਬੂੰਦ ਜਾਂ ਹਵਾ ਦਾ ਝੋਲਾ ਕਾਗਜ਼ ਦੇ ਕਿਲੇ ਦੀ ਸੋਭਾ ਗਵਾ ਦਿੰਦਾ ਹੈ, ਤੇ ਕਾਗਜ਼ ਦਾ ਜਿਹੜਾ ਹੁਣ ਕਿਲਾ ਹੁੰਦਾ, ਕਾਗਜ਼ ਦਾ ਘਰ ਆਪਾਂ ਮੰਨ ਲਓ ਬਣਾ ਕੇ ਰੱਖ ਦਈਏ, ਉਹ ਇੱਕ ਮੂੰਹ ਨਾਲ ਮਾਰੀ ਹੋਈ ਫੂਕ ਵੀ ਨਹੀਂ ਝੱਲਦਾ ਵੀ ਉਹਨੇ ਉੱਡ ਜਾਣਾ। ਇਸੇ ਤਰ੍ਹਾਂ ਹੈ ਮਹਾਰਾਜ ਕਹਿੰਦੇ ਇਹ ਕਾਗਜ਼ ਦਾ ਕਿਲ੍ਹਾ, ਪਰ ਨਾਨੀ ਸੀ ਬੂੰਦ ਪਵਨ ਪਤ ਖੋਵੈ, ਜਨਮ ਮਰੈ ਖਿਨ ਤਾਈ। ਫਿਰ ਸਤਿਗੁਰੂ ਜੀ ਕਹਿੰਦੇ ਪਰ ਜਿਵੇਂ ਇੱਕ ਨਿੱਕੀ ਜਿਹੀ ਬੂੰਦ ਜਾਂ ਹਵਾ ਦਾ ਝੋਲਾ ਕਾਗਜ਼ ਦੇ ਕਿਲੇ ਦੀ ਸੋਭਾ ਗਵਾ ਦਿੰਦਾ, ਤਿਵੇਂ ਇਹ ਜਗਤ ਪਲ ਵਿੱਚ ਜੰਮਦਾ ਤੇ ਪਲ ਵਿੱਚ ਹੀ ਮਰਦਾ ਹੈ। ਪਲ ਵਿੱਚ ਉਹ ਪੈਦਾ ਕਰ ਸਕਦਾ ਤੇ ਪਲ ਵਿੱਚ ਉਹ ਨਾਸ ਕਰ ਸਕਦਾ ਹੈ। ਨਦੀ ਉਪਕੰਠ ਜੈਸੇ ਕਰ ਤਰਵਰ, ਸਰਪਣ ਕਰ ਕਰ ਮਾਹੀ। ਇਹ ਤਾਂ ਐਦਾਂ ਹੈ ਮਹਾਰਾਜ ਕਹਿੰਦੇ ਆ, ਨਦੀ ਕਿਨਾਰੇ ਰੁਖੜਾ ਕਿਚਰਕ ਬੰਨੈ ਧੀਰ। ਜਿਵੇਂ ਕਿਸੇ ਨਦੀ ਦੇ ਕੰਢੇ ਉੱਤੇ ਕੋਈ ਘਰ ਹੋਵੇ ਜਾਂ ਰੁੱਖ ਹੋਵੇ, ਜਦੋਂ ਨਦੀ ਦਾ ਵੇਗ ਉਲਟਦਾ ਹੈ ਤਾਂ ਨਾ ਉਹ ਘਰ ਰਹਿੰਦਾ ਤੇ ਨਾ ਉਹ ਰੁੱਖ ਰਹਿ ਜਾਂਦਾ ਹੈ। ਉਹਦੇ ਉਹਦੀ ਕੀ ਬੁਨਿਆਦ ਹੈ? ਇਹ ਜੀਵਨ ਹੈ ਨਾ ਜਿਹੜਾ ਸਾਡਾ, ਤਾਂ ਨਦੀ ਕਿਨਾਰੇ ਰੁੱਖ ਹੈ। ਇਹਦਾ ਕੀ ਪਤਾ ਮਿੱਟੀ ਢਲ ਜਾਣੀ ਹੈ ਤੇ ਦਰਖਤ ਵੀ ਡਿੱਗ ਪੈਂਦਾ, ਮਿੱਟੀ ਵੀ ਡਿੱਗ ਪੈਂਦੀ ਹੈ। ਇਸ ਤਰ੍ਹਾਂ ਤੇ ਗੱਲਾਂ ਵੇਖੋ ਬੰਦਾ ਕਿੰਨੀਆਂ, ਆਪਾਂ ਸਾਰੀ ਜਦੋਂ ਸੰਸਾਰ ਵਿੱਚ ਮਸਤ ਹੋ ਜਾਂਦੇ ਆ ਤੇ ਕਈ ਵਾਰੀ ਆਪਣੇ ਮੂੰਹ ਚੋਂ ਗੱਲਾਂ ਕਹੀਆਂ ਆਪ ਹੀ ਪਛਤਾਉਂਦੇ ਆ ਫਿਰ ਵੀ ਕਿਹੜੀਆਂ ਗੱਲਾਂ ਕਰ ਰਹੇ ਆ, ਬਾਣੀ ਕੀ ਕਹਿੰਦੀ। ਨਦੀ ਉਪਕੰਠ ਜੈਸੇ ਕਰ ਤਰਵਰ, ਸਰਪਣ ਕਰ ਕਰ ਮਾਹੀ। ਕਹਿੰਦੇ ਇਸ ਤਰ੍ਹਾਂ ਭਾਈ ਨਾ ਉਹ ਰੁੱਖ ਰਹਿੰਦਾ ਨਾ ਉਹ ਘਰ ਰਹਿੰਦਾ, ਜਿਵੇਂ ਕਿਸੇ ਮਨੁੱਖ ਦੇ ਘਰ ਵਿੱਚ ਸੱਪਣੀ ਦਾ ਘਰ ਹੋਵੇ। ਉਲਟੀ ਨਦੀ ਕਹਾਂ ਕਰ ਤਰਵਰ, ਸਰਪਨ ਡਸੈ ਦੂਜਾ ਮਨ ਮਾਹੀ। ਇਸ ਤਰ੍ਹਾਂ ਜਿਵੇਂ ਐਦਾਂ ਜਿਵੇਂ ਘਰ ਵਿੱਚ ਇੱਕ ਸੱਪਣੀ ਦਾ ਘਰ ਹੋਵੇ ਤੇ ਜਦੋਂ ਵੀ ਮੌਕਾ ਮਿਲਦਾ ਸੱਪਣੀ ਉਹਨੂੰ ਡੰਗ ਮਾਰ ਦਿੰਦੀ ਹੈ। ਇਸੇ ਤਰ੍ਹਾਂ ਜਿਸ ਮਨੁੱਖ ਦੇ ਮਨ ਵਿੱਚ ਪਰਮਾਤਮਾ ਤੋਂ ਬਿਨਾਂ ਉਲਟੇ ਹੋਏ ਹੜ੍ਹ ਵਾਂਗ ਹੈ, ਹੋਰ ਆਸਰੇ ਦੀ ਝਾਕ ਹੈ। ਜੇ ਪਰਮਾਤਮਾ ਉਲਟੀ ਨਦੀ ਕਹਾਂ ਕਰ ਤਰਵਰ, ਸਰਪਨ ਡਸੈ ਦੂਜਾ ਮਨ ਮਾਹੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਝਾਕ ਹੈ, ਉਹ ਨਦੀ ਦੇ ਉਲਟੇ ਹੋਏ ਹੜ੍ਹ ਵਾਂਗ ਹੈ, ਉਹ ਘਰ ਵਿੱਚ ਵਸਦੀ ਸੱਪਣੀ ਵਾਂਗ ਹੈ। ਇਹ ਦੂਜੀ ਝਾਕ ਆਤਮਿਕ ਮੌਤ ਲਿਆਉਂਦੀ ਹੈ। ਆਖੋ ਸਤਨਾਮ। ਗਾਰੁੜ ਗੁਰ ਗਿਆਨ ਧਿਆਨ ਗੁਰ ਵਚਨੀ, ਵਿਖਿਆ ਗੁਰਮਤਿ ਜਾਰੀ। ਇਸ ਤਰ੍ਹਾਂ ਭਾਈ ਸਤਿਗੁਰੂ ਜੀ ਕਹਿੰਦੇ ਆ, ਗੁਰੂ ਤੋਂ ਮਿਲਿਆ ਹੋਇਆ ਗਿਆਨ, ਗੁਰੂ ਦੇ ਬਚਨਾਂ ਦੇ ਰਾਹੀਂ ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਮਾਨੋ ਸੱਪ ਨੂੰ ਕੀਲਣ ਵਾਲਾ ਮੰਤਰ ਹੈ, ਜੋ ਸਾਨੂੰ ਸੰਸਾਰ ਰੂਪੀ ਮਾਇਆ, ਮਾਇਆ ਕਹਿਣਾ ਵੀ ਕਈ ਪ੍ਰਕਾਰ ਦੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਕਈ ਤਰ੍ਹਾਂ ਦੀ ਮਾਇਆ ਹੈ ਜੋ ਸਾਨੂੰ ਇਹ ਮਾਇਆ ਦੇ ਹੱਲੇ ਆ ਜਿਹੜੇ ਤੋੜਦੇ ਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਗੁਰੂ ਜੀ ਦਾ ਗਿਆਨ ਕਿਉਂ ਲੈਣਾ, ਬਾਣੀ ਕਿਉਂ ਸੁਣਨੀ ਆ, ਬਾਣੀ ਦੀ ਵਿਚਾਰ ਕਿਉਂ ਸੁਣਨੀ ਆ? ਮਹਾਰਾਜ ਕਹਿੰਦੇ ਗੁਰੂ ਜੀ ਦਾ ਗਿਆਨ ਫਿਰ ਇਹ ਕੰਮ ਕਰਦਾ। ਗੁਰੂ ਦੇ ਬਚਨਾਂ ਰਾਹੀਂ ਪ੍ਰਭੂ ਚਰਨਾਂ ਵਿੱਚ ਜੁੜੀ ਸੁਰਤ ਮਾਨੋ ਸੱਪ ਨੂੰ ਕੀਲਣ ਵਾਲਾ ਇੱਕ ਮੰਤਰ ਹੈ। ਇਸ ਕਰਕੇ ਸ਼ਬਦ ਨੂੰ ਵਸਾਉਣਾ ਹੈ। ਜਿਸ ਦੇ ਪਾਸ ਵੀ ਇਹ ਮੰਤਰ ਹੈ, ਉਸ ਨੇ ਗੁਰੂ ਦੀ ਮੱਤ ਦੀ ਬਰਕਤ ਨਾਲ ਇਹ ਮਾਇਆ ਸੱਪਣੀ ਦਾ ਜ਼ਹਿਰ ਜਿਹੜਾ ਉਹ ਸਾੜ ਲਿਆ। ਮਨ ਤਨ ਹੇਵ ਭਏ ਸੱਚ ਪਾਇਆ, ਹਰ ਕੀ ਭਗਤ ਨਿਰਾਰੀ। ਵੇਖੋ, ਵਾਹਿਗੁਰੂ ਦੀ ਪਰਮਾਤਮਾ ਦੀ ਭਗਤੀ ਇੱਕ ਅਨੋਖੀ ਦਾਤ ਹੈ। ਜਿਸ ਮਨੁੱਖ ਨੇ ਪਰਮਾਤਮਾ ਦਾ ਸਦਾ ਥਿਰ ਰਹਿਣ ਵਾਲਾ ਨਾਮ ਆਪਣੇ ਹਿਰਦੇ ਵਿੱਚ ਵਸਾ ਲਿਆ, ਉਹਦਾ ਮਨ, ਉਹਦਾ ਸਰੀਰ ਭਾਵ ਇੰਦਰੇ ਬਰਫ਼ ਵਾਂਗੂ ਸੀਤਲ ਹੋ ਜਾਂਦੇ ਆ। ਆਖੋ ਸਤਨਾਮ। ਮਨ ਤਨ ਹੇਵ, ਹੇਵ ਕਹਿੰਦੇ ਆ ਬਰਫ਼ ਨੂੰ, ਵਰਗੇ ਠੰਡੇ। ਮਨ ਤਨ ਹੇਵ ਭਏ ਸੱਚ ਪਾਇਆ, ਹਰ ਕੀ ਭਗਤ ਨਿਰਾਰੀ। ਉਹਦਾ ਮਨ, ਉਹਦਾ ਸਰੀਰ ਭਾਵ ਇੰਦਰੇ ਬਰਫ਼ ਵਾਂਗੂ ਠੰਡੇ ਹੋ ਜਾਂਦੇ ਆ। ਜੇਤੀ ਹੈ ਤੇਤੀ ਤੁਧ ਜਾਚੈ, ਤੂੰ ਸਰਬ ਜੀਆਂ ਦਇਆਲਾ। ਹੇ ਪਰਮਾਤਮਾ, ਜਿਤਨੀ ਲੁਕਾਈ ਹੈ ਸਾਰੀ ਹੀ ਤੈਥੋਂ ਸਭ ਪਦਾਰਥ ਮੰਗਦੀ ਹੈ, ਤੇ ਤੂੰ ਤੁਸੀਂ ਸਭ ਜੀਵਾਂ ਤੇ ਦਇਆ ਕਰਨ ਵਾਲੇ ਹੋ। ਤੁਮਰੀ ਸ਼ਰਨ ਪਰੇ ਪਤ ਰਾਖੋ, ਸਾਚ ਮਿਲੈ ਗੋਪਾਲਾ। ਮੈਂ ਤੇਰੀ ਸ਼ਰਨ ਪਿਆ ਹਾਂ ਤੇ ਮੇਰੀ ਤੂੰ ਹੀ ਪਤ ਰੱਖਣ ਵਾਲਾ ਹੈ। ਮਿਹਰ ਕਰ, ਮੈਨੂੰ ਤੇਰਾ ਸਦਾ ਥਿਰ ਰਹਿਣ ਵਾਲਾ ਨਾਮ ਮਿਲ ਜਾਏ, ਬਾਕੀ ਤੇ ਸਭ ਨਾਸ਼ਵਾਨ ਹੋਣ ਵਾਲਾ ਹੈ। ਇਸ ਕਰਕੇ ਸਤਿਗੁਰੂ ਜੀ ਮੈਨੂੰ ਜਿਉਂਦੇ ਜੀ ਨਾਮ ਦੀ ਦਾਤ ਮਿਲ ਜਾਏ। ਬੰਦੀ ਬੰਦ ਅੰਧ ਨਹੀਂ ਸੂਝੈ, ਬਦਕ ਕਰਮ ਕਮਾਵੈ। ਇਸ ਤਰ੍ਹਾਂ ਆਤਮਿਕ ਜੀਵਨ ਵੱਲੋਂ ਆਤਮਿਕ ਜੀਵਨ ਵੱਲੋਂ ਅੰਨੀ ਹੋਈ ਪਈ ਹੈ ਤੇ ਮਾਇਆ ਦੇ ਧੰਦੇ ਵਿੱਚ ਬੱਝੀ ਹੋਈ ਲੁਕਾਈ ਸਹੀ ਜੀਵਨ ਜੁਗਤ ਬਾਰੇ ਇਹਨੂੰ ਕੁਝ ਵੀ ਨਹੀਂ ਸੁੱਝਦਾ। ਸਹੀ ਜੀਵਨ ਜੁਗਤ ਤਾਂ ਹੁਣ ਗੁਰੂ ਜੀ ਦੇ ਗਿਆਨ ਤੋਂ ਪਤਾ ਲੱਗਣਾ ਵੀ ਅਸਲੀ ਜੀਵਨ ਦੀ ਜੁਗਤ ਕੀ ਹੈ। ਤਾਂ ਹੀ ਇਹ ਤਾਂ ਹੀ ਮਨੁੱਖ ਕਈ ਵਾਰੀ ਨਿਰਦਈਆਂ ਵਾਲੇ ਕੰਮ ਕਰਦਾ ਹੈ। ਬਦਕ ਕਰਮ ਕਮਾਵੈ, ਬਦਕ ਕਰਮ ਭਾਵ ਸ਼ਿਕਾਰੀਆਂ ਵਾਲੇ ਕੰਮ, ਨਿਰਦਈ ਕੰਮ, ਸ਼ਿਕਾਰੀ ਬਿਰਤੀ। ਸਤਿਗੁਰ ਮਿਲੈ ਤਾਂ ਸੂਝਸ ਬੂਝਸ, ਸੱਚ ਮਨ ਗਿਆਨ ਸਮਾਵੈ। ਤੇ ਜੇ ਜੀਵ ਨੂੰ ਗੁਰੂ ਮਿਲ ਜੇ ਤਾਂ ਇਸ ਆਤਮਿਕ ਜੀਵਨ ਬਾਰੇ ਫਿਰ ਸਮਝ ਆ ਜਾਂਦੀ ਹੈ ਤੇ ਫਿਰ ਇਹਦੇ ਮਨ ਵਿੱਚ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਇੱਕ ਜਾਣ ਪਛਾਣ ਟਿਕ ਜਾਂਦੀ ਹੈ। ਨਿਰਗੁਣ ਦੇਹ ਸਾਚ ਬਿਨ ਕਾਚੀ, ਮੈਂ ਪੂਛੋ ਗੁਰ ਆਪਣਾ। ਇਸ ਤਰ੍ਹਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਨਿਰਗੁਣ ਦੇ ਗੁਣਹੀਨ ਸਰੀਰ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਨਾਮ ਤੋਂ ਬਿਨਾਂ ਗੁਣਹੀਨ ਮਨੁੱਖਾ ਸਰੀਰ ਕੱਚਾ ਹੀ ਰਹਿੰਦਾ, ਭਾਵ ਜੀਵਨ ਨੂੰ ਜਨਮ ਮਰਨ ਮਿਲਦਾ ਰਹਿੰਦਾ। ਇਸ ਵਾਸਤੇ ਸਹੀ ਜੀਵਨ ਰਾਹ ਤੇ ਤੁਰਨ ਵਾਸਤੇ ਮੈਂ ਆਪਣੇ ਗੁਰੂ ਜੀ ਤੋਂ ਸਿੱਖਿਆ ਲੈਂਦਾ ਹਾਂ। ਨਾਨਕ ਸੋ ਪ੍ਰਭ ਪ੍ਰਭੂ ਦਿਖਾਵੈ, ਬਿਨ ਸਾਚੇ ਜਗ ਸੁਪਨਾ। ਗੁਰੂ ਪਰਮਾਤਮਾ ਦਾ ਦੀਦਾਰ ਕਰਾ ਦਿੰਦਾ ਹੈ ਤੇ ਫਿਰ ਸਦਾ ਪ੍ਰਭੂ ਦੇ ਨਾਮ ਤੋਂ ਬਿਨਾ ਜਗਤ ਸੁਪਨੇ ਵਾਂਗ ਹੀ ਹੈ, ਭਾਵ ਜਿਵੇਂ ਸੁਪਨੇ ਵਿੱਚ ਵੇਖੇ ਹੋਏ ਪਦਾਰਥ ਜਾਗ ਖੁੱਲਣ ਤੇ ਅਲੋਪ ਹੋ ਜਾਂਦੇ ਆ। ਹੁਣ ਸੁਪਨੇ ਵਿੱਚ ਆਪਾਂ ਨੂੰ ਜੋ ਮਰਜ਼ੀ ਦਿਸੀ ਜਾਏ, ਚਾਹੇ ਆਪਾਂ ਨੂੰ ਇਦਾਂ ਲੱਗੇ ਵੀ ਸੁਪਨੇ 'ਚ ਜਿਵੇਂ ਮੇਰਾ ਸੋਨੇ ਦਾ ਮਹਿਲ ਬਣ ਗਿਆ, ਪਰ ਜਦੋਂ ਅੱਖ ਖੁੱਲੀ ਤਾਂ ਖਤਮ। ਇਸੇ ਤਰ੍ਹਾਂ ਹੀ ਸੰਸਾਰ ਹੈ ਬਸ। ਇਸ ਤਰ੍ਹਾਂ ਦੁਨੀਆ ਵਿੱਚ ਇਕੱਠੇ ਹੋਏ ਸਾਰੇ ਹੀ ਪਦਾਰਥ ਅੰਤ ਵੇਲੇ ਐਦਾਂ ਖੁੱਸ ਜਾਂਦੇ ਆ ਜਿਵੇਂ ਸੁਪਨਾ ਆਉਂਦਾ ਹੈ, ਤੇ ਜੇ ਪੱਲੇ ਆ ਇੱਕ ਪ੍ਰਭੂ ਦਾ ਨਾਮ ਹੀ ਫਿਰ ਪੱਲੇ ਰਹਿ ਜਾਂਦਾ, ਬਾਕੀ ਸਭ ਕੁਝ ਨਾਸ ਹੋ ਜਾਂਦਾ ਹੈ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।